ਗੁੱਡ ਈਵਨਿੰਗ ਜੀ, ਹਾਜ਼ਰ ਹਾਂ ਜੀ ਫਿਰ ਤੋਂ ਆਪ ਦੇ ਚੈਨਲ Aao Sikhiye ਵਿੱਚ। ਅੱਜ ਦਾ ਅਭਿਆਸ ਜੋ ਹੈ ਉਹ ਪਹਿਲੀ ਜਮਾਤ ਦੀ ਮਾਤਰਾ ਸਿਹਾਰੀ ਨਾਲ ਕਰਦੇ ਹਾਂ। ਕੁਝ ਸ਼ਬਦ ਮੈਂ ਬੋਲੂੰਗੀ, ਸਿਹਾਰੀ ਨੂੰ ਲਾ ਕੇ ਬੇਟੇ ਕਿਸੇ ਵੀ ਅੱਖਰ ਦੇ ਨਾਲ ਜਦੋਂ ਸਿਹਾਰੀ ਨੂੰ ਆਪਾਂ ਜੋੜਦੇ ਹਾਂ ਤਾਂ ਉਹਦੀ ਈ ਦੀ ਆਵਾਜ਼ ਆਉਂਦੀ ਹੈ। ਜਿਵੇਂ ਚੱਚੇ ਨੂੰ ਸਿਹਾਰੀ ਚੀ, ਗੱਗੇ ਨੂੰ ਸਿਹਾਰੀ ਗੀ, ਮੰਮੇ ਨੂੰ ਸਿਹਾਰੀ ਮੀ, ਲੱਲੇ ਨੂੰ ਸਿਹਾਰੀ ਲੀ, ਕੱਕੇ ਨੂੰ ਸਿਹਾਰੀ ਕੀ। ਹੁਣ ਆਪਾਂ ਕੁਝ ਸ਼ਬਦ ਪੜ੍ਹਦੇ ਹਾਂ। ਚੱਚੇ ਨੂੰ ਸਿਹਾਰੀ ਨਾਣਾ ਚਿਣ, ਮੰਮੇ ਨੂੰ ਸਿਹਾਰੀ ਲੱਲਾ ਮਿਲ, ਗੱਗੇ ਨੂੰ ਸਿਹਾਰੀ ਨਾਣਾ ਗਿਣ, ਦੱਦੇ ਨੂੰ ਸਿਹਾਰੀ ਨੰਨਾ ਦਿਨ, ਲੱਲੇ ਨੂੰ ਸਿਹਾਰੀ ਖੱਖਾ ਲਿਖ, ਮੰਮੇ ਨੂੰ ਸਿਹਾਰੀ ਨਾਣਾ ਮਿਣ, ਤੱਤੇ ਨੂੰ ਸਿਹਾਰੀ ਨਾਣਾ ਤਿਣ, ਚੱਚੇ ਨੂੰ ਸਿਹਾਰੀ ਰਾਰਾ ਚਿਰ, ਤੱਦੇ ਨੂੰ ਸਿਹਾਰੀ ਰਾਰਾ ਧਿਰ, ਦੱਦੇ ਨੂੰ ਸਿਹਾਰੀ ਲੱਲਾ ਦਿਲ, ਤੱਤੇ ਨੂੰ ਸਿਹਾਰੀ ਲੱਲਾ ਤਿਲ, ਫੱਫੇ ਨੂੰ ਸਿਹਾਰੀ ਰਾਰਾ ਫਿਰ। ਇਸੇ ਤਰ੍ਹਾਂ ਕੁਝ ਹੋਰ ਸ਼ਬਦ ਹੁੰਦੇ ਹਨ ਜੋ ਦੋ ਤੋਂ ਵੱਧ ਅੱਖਰਾਂ ਨਾਲ ਬਣਾਏ ਜਾ ਸਕਦੇ ਹਨ। ਜਿਵੇਂ ਕੱਕੇ ਨੂੰ ਸਿਹਾਰੀ ਨੂੰ ਆਪਾਂ ਕੱਕੇ ਨੂੰ ਸਿਹਾਰੀ ਨਹੀਂ ਬੋਲਣਾ, ਹੁਣ ਆਪਾਂ ਇਹਨਾਂ ਵੱਡੇ ਸ਼ਬਦਾਂ ਨੂੰ ਕੀ ਬੋਲਣਾ ਹੈ? ਕੀ ਰ ਨ ਕਿਰਨ, ਮੀ ਰ ਚ ਮਿਰਚ, ਕੀ ਰ ਤ ਕੀਰਤ, ਗੀ ਟ ਕ ਗਿਟਕ, ਸੀ ਸੇ ਬੋਲਣਾ। ਜਦੋਂ ਹਾਹਾ ਲੱਗ ਜਾਂਦਾ ਹੈ ਵਿਚਕਾਰ ਤਾਂ ਸੀ ਨਹੀਂ ਬਣਨਾ, ਆਪਾਂ ਇਹਨੂੰ ਸੇ ਬੋਲਣਾ। ਸੇ ਹ ਤ ਸਿਹਤ, ਫੀ ਲ ਮ ਫਿਲਮ। ਅੱਗੋਂ ਬੇਟੇ ਅਗਲੀ ਲਾਈਨ ਜੋ ਆ ਰਹੀ ਹੈ ਉਹਨਾਂ ਵਿੱਚ ਦੋ ਮਾਤਰਾਵਾਂ ਦਾ ਪ੍ਰਯੋਗ ਹੈ। ਜਿਵੇਂ ਬੱਬੇ ਨੂੰ ਸਿਹਾਰੀ ਬੋਲਾਂਗੇ ਆਪਾਂ ਬੀ, ਅੱਗੇ ਇੱਕ ਅੱਖਰ ਹੈ ਮੰਮੇ ਨੂੰ ਸਿਹਾਰੀ, ਮੰਮੇ ਨੂੰ ਕੰਨਾ ਲੱਗਾ ਹੈ। ਹੁਣ ਇਹ ਸ਼ਬਦ ਬੋਲਾਂਗੇ ਇਸ ਤਰ੍ਹਾਂ, ਇਹਨੂੰ ਤੋੜ ਤੋੜ ਕੇ ਇੱਕ ਵੱਡਾ ਸ਼ਬਦ ਬਣਾਵਾਂਗੇ। ਬੀ ਮਾ ਰ ਬਿਮਾਰ, ਤੀ ਆ ਨ ਧਿਆਨ, ਨੀ ਤਾ ਰ ਨਿਤਾਰ, ਰੀ ਵਾ ਜ ਰਿਵਾਜ, ਸੀ ਤਾ ਰ ਸਿਤਾਰ, ਵਿਚਾਰ ਵਿਚਾਰ। ਹੁਣ ਬੇਟੇ ਉਹ ਸ਼ਬਦ ਆ ਰਹੇ ਹੈ ਜਿਨ੍ਹਾਂ ਵਿੱਚ ਹਾਹੇ ਨੂੰ ਸਿਹਾਰੀ ਲੱਗੀ ਹੈ। ਜਦੋਂ ਆਪਾਂ ਹਾਹੇ ਨੂੰ ਸਿਹਾਰੀ ਬੋਲਣਾ ਹੈ, ਜਦੋਂ ਆਪਾਂ ਵਿਚਕਾਰ ਹਾਹੇ ਨੂੰ ਸਿਹਾਰੀ ਲੱਗੀ ਹੈ ਤਾਂ ਉਹਨੂੰ ਹੈ ਬੋਲਣਾ ਹੈ। ਨ ਹੈ ਰ ਨਹਿਰ। ਜੇ ਆਪਾਂ ਇੱਦਾਂ ਨਹੀਂ ਬੋਲ ਸਕਦੇ ਤਾਂ ਆਪਾਂ ਇਸ ਤਰ੍ਹਾਂ ਕਰਦੇ ਹਾਂ, ਨੰਨਾ ਹਾਹੇ ਸਿਹਾਰੀ ਨੂੰ ਜੋੜ ਕੇ ਆਪਾਂ ਆਪਣੇ ਮਨ ਵਿੱਚ ਇੱਕ ਅੱਖਰ ਬਣਾ ਲੈਣਾ ਹੈ, ਇਹਨੂੰ ਬੋਲਣਾ ਨਹਿ। ਪਿੱਛੇ ਰਾਰਾ ਲੱਗਿਆ ਤਾਂ ਨਹਿਰ, ਸ਼ਹਿਰ, ਲਹਿਰ, ਸ਼ਹਿਦ, ਮਹਿਕ। ਮਹਿਕ ਵਾਂਗ ਇੱਕ ਹੋਰ ਸ਼ਬਦ ਬਣ ਜਾਏਗਾ ਮਹਿਲ। ਗਣਿਤ, ਕਿਉਂਕਿ ਇੱਥੇ ਬੇਟੇ ਹਾਹੇ ਨੂੰ ਨਹੀਂ ਲੱਗਾ, ਨਾਣੇ ਨੂੰ ਲੱਗੀ ਸਿਹਾਰੀ, ਸੋ ਇਹਨੂੰ ਆਪਾਂ ਣੇ ਨਹੀਂ ਕਹਿਣਾ, ਣੀ ਕਹਿਣਾ। ਗ ਣਿਤ, ਗਣਿਤ। ਤੁਸੀਂ ਗਣਿਤ ਪੜ੍ਹਦੇ ਹੋ ਨਾ, ਗਿਣਤੀ ਪੜ੍ਹਦੇ ਹੋ, ਉਹਨੂੰ ਆਪਾਂ ਗਣਿਤ ਕਹਿੰਦੇ ਹਾਂ। ਰੀ ਕ ਸ਼ਾ ਰਿਕਸ਼ਾ, ਰਿ ਸ਼ ਤਾ ਰਿਸ਼ਤਾ, ਸਿ ਰ ਕਾ ਸਿਰਕਾ, ਚੀ ਮ ਟਾ ਚਿਮਟਾ, ਕੀ ਰ ਪਾ ਕਿਰਪਾ, ਕਵਿਤਾ ਕਵਿਤਾ। ਹੁਣ ਆਪਾਂ ਬੇਟੇ ਅੱਗੇ ਚੱਲਦੇ ਹਾਂ ਹੋਰ ਵੱਡੇ ਸ਼ਬਦਾਂ ਤੇ। ਇਹਨਾਂ ਵਿੱਚ ਸਿਹਾਰੀ ਵਾਲੇ ਅੱਖਰ ਤੋਂ ਇਲਾਵਾ ਦੋ ਦੀ ਬਜਾਏ ਤਿੰਨ ਹੋਰ ਅੱਖਰ ਹੈ। ਜਿਵੇਂ ਇਹ ਦੇਖੋ, ਇੱਕ ਐਗਜ਼ਾਮਪਲ ਹੈ ਕਿ ਸ ਮ ਤ ਕਿਸਮਤ, ਈ ਨ ਇਨ, ਸਸਨ ਕੰਨਾ ਸਾ ਨ। ਜੇ ਆਪਾਂ ਤੋੜ ਕੇ ਬੋਲਣਾ ਤਾਂ ਆਪਾਂ ਇਸ ਤਰ੍ਹਾਂ ਬੋਲਾਂਗੇ, ਈ ਨ ਸਾ ਨ, ਇਨਸਾਨ। ਕੀ ਰ ਕਿਰ, ਪਾ ਨ ਕਿਰਪਾਨ, ਮਹਿ ਮੰਮਾ ਹਾਹੇ ਸਿਹਾਰੀ। ਹੁਣ ਆਪਾਂ ਇਦਾਂ ਹੀ ਬੋਲਣਾ, ਜਿਵੇਂ ਆਪਾਂ ਨਹਿਰ ਸ਼ਹਿਰ ਬੋਲਿਆ ਸੀ, ਉਸੇ ਤਰ੍ਹਾਂ ਆਪਾਂ ਬੋਲਾਂਗੇ ਮਹਿਮਾਨ। ਬਿਸਤਰਾ, ਪਰਿਵਾਰ। ਅੱਜ ਦੀ ਵੀਡੀਓ 'ਚ ਬੇਟੇ ਇਹੀ, ਇਹਨਾਂ ਨੂੰ ਸਿਹਾਰੀ ਵਾਲੇ ਸ਼ਬਦਾਂ ਨੂੰ ਆਪਣੀ ਪੰਜਾਬੀ ਦੀ ਪਾਠ ਪੁਸਤਕ ਵਿੱਚ ਇਹ ਸਿਹਾਰੀ ਵਾਲਾ ਪੇਜ ਨੰਬਰ ਬਿਆਸੀ ਕੱਢ ਕੇ ਬੇਟਾ ਸਾਰਿਆਂ ਦੀ ਅਭਿਆਸ ਕਰਿਓ, ਬੋਲਿਓ, ਬਾਰ-ਬਾਰ ਬੋਲ ਕੇ ਸੁਣਾਈਓ ਆਪਣੇ ਵੱਡੇ ਭੈਣ ਭਰਾ ਨੂੰ, ਮੰਮੀ ਪਾਪਾ ਨੂੰ, ਅਤੇ ਸਕੂਲ 'ਚ ਆਓ ਤਾਂ ਤਿਆਰੀ ਕਰਕੇ ਆਓ। ਚਲੋ, ਇਹ ਵੀਡੀਓ ਵਿੱਚ ਅੱਜ ਇੰਨਾ ਹੀ ਬੇਟੇ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਮਾਤਰਾ ਲੈ ਕੇ। ਧੰਨਵਾਦ।